ਨਾ ਆਪਾ ਜੀ ਆਪਣਾ ਹੋਰ ਕੀ ਗੱਲ ਹੋਈ ਹੈ ਮੇਰਾ ਨਾਮ ਕਿਰਨ ਕੁਮਾਰਾ ਜੀ ਮੈਂ ਗੱਡੀ ਮੇਰੀ ਹੈ ਹਾਜੀਪੁਰ ਤੋਂ ਭਰ ਕੇ ਅਜਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਇਹਨੂੰ ਸਾਈਡ ਦਬਾਤੀ ਸਾਈਡ ਦਬਾਤੀ ਆਪਣਾ ਪਛਾਣਦੇ ਪਛਾਣਦੇ ਗੱਡੀ ਕੱਚੇ ਲਾਈ ਹੈ ਕੱਚੇ ਲਾਂ ਤੋਂ ਬਾਅਦ ਗੱਡੀ ਪਲਟ ਗਈ ਬੇ ਬੇਕਾਬੂ ਹੋ ਗਏ ਕੱਚੀ ਜਗ੍ਹਾ ਸੀ ਨੋਕਰਾਂ ਕੱਚੀਆਂ ਸਾਰੀਆਂ ਇਹ ਰੋਡ ਵਾਲੇ ਕਰਦੇ ਨੇ ਪੱਕੀਆਂ ਇਹਦੇ ਕਰਕੇ ਇਹ ਹਾਸਾ ਹੋ ਗਿਆ ਹਾਜੀਪੁਰ ਤੋਂ ਆ ਰਿਹਾ ਕਿੱਥੇ ਜਾ ਰਿਹਾ ਸੀ ਅਜਨਾਲੇ ਕ੍ਰੈਸ਼ਰ ਦਾ ਮਾਲ ਸਾਡਾ ਹਾਂ ਜੀ ਹਾਂ ਜੀ ਕ੍ਰੈਸ਼ਰ ਦਾ ਮਾਲ ਨਹੀਂ ਜੀ ਨਹੀਂ ਆਹੀ ਮਾਲ ਖਰੀਦ ਕੇ ਭਰ ਗਿਆ ਸੀ ਅੱਛਾ ਖਰੀਦ ਕੇ ਰੱਖਿਆ ਸੀ ਨਾਲੇ ਤੇਰੇ ਜੀ ਡਰਾਈਵਰ ਦਾ ਕੀ ਨਾਮ ਹੈ ਔਰ ਡਰਾਈਵਰ ਦਾ ਨਾਮ ਸੋਨ ਲਾਲਾ ਜੀ ਕਿੰਨਾ ਤਨੁਸਤਾ ਹੋਇਆ ਨੁਕਸਾਨ ਭਾਜੀ ਗੱਡੀ ਦਾ ਹੈ ਕੈਵਨ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ ਇੰਜਨ ਨੂੰ ਜਿੰਦਾ ਵੀ ਹੈਗਾ ਤੁਹਾਡਾ ਇਹ ਬਾਕੀ ਤੁਹਾਡਾ ਪੱਥਰ ਪੱਥਰ ਤੇ ਨਹੀਂ ਖਰਾਬ ਹੋਏਗਾ ਵੀ ਨਹੀਂ ਪੱਥਰ ਨਹੀਂ ਖਰਾਬ ਹੋਣਾ ਜੀ ਪੱਥਰ ਚੱਕਾਏ ਆ ਨਾ ਇਹ ਸਾਡਾ ਡਰਾਈਵਰ ਆ ਠੀਕ ਆ ਜੀ ਇਹਦਾ ਬਚਾਅ ਹੋ ਗਿਆ ਰਾਤ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਇਹਦੇ ਲਈ ਇਹਦੇ ਲਈ ਕੁਛ ਨਹੀਂ ਇਹਦੇ ਲਈ ਵਾਸਤੇ ਦੂਜੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ ਜਦ ਤੱਕ ਇਹਦਾ ਕੰਮ ਹੁੰਦਾ ਜਦ ਤੱਕ ਇਹਦਾ ਕੰਮ ਹੁੰਦਾ ਉਹਦੇ ਬਾਅਦ ਇਹ ਗੱਡੀ ਤਿਆਰ ਹੋ ਜਾਂਦੀ ਦੁਆਰਾ ਇਹਨੂੰ ਦਿੱਤੀ ਜਾਏਗੀ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਈ ਹਾਂ ਜੀ ਹਾਈਡਰ ਹੋ ਗਈ ਹੈ ਕ੍ਰੇਨ ਆ ਗਈ ਹੈ ਇਹ ਗੱਡੀ ਉਹ ਏਜੰਸੀ ਛੱਡ ਕੇ ਜਾਣਾ ਨਹੀਂ ਆਪਾਂ ਤਾਂ ਵੀ ਹੁਣ ਦੂਜੀ ਗੱਡੀ ਮੰਗਾਈ ਆਂ ਹਾਂ ਦੂਜੀ ਗੱਡੀ ਮੰਗਾਈ ਦੂਜੀ ਗੱਡੀ ਆ ਰਹੀ ਏ ਖਾਲੀ ਤੇ ਉਹਦੇ ਜੇ ਆਪਣੇ ਚੀਜ਼ ਪਾ ਕੇ ਦੇ ਦੇ ਏਡਾ ਸਾਰੀਆਂ ਕੱਚੀਆਂ ਰੱਖੀਆਂ ਹੋਈਆਂ ਨੇ ਸਟੇਟ ਨੂੰ ਮਿੱਟੀ ਨਹੀਂ ਪਾਈ ਹੋਈ ਜੀ ਮਿੱਟੀ ਆ ਜੀ ਹਾਂ ਮਿੱਟੀ ਸਾਈਡ ਦੇ ਵਿੱਚ ਘਾਟ ਤੋਂ ਘਾਟ ਪਾਈ ਪਾਈ ਬੋਟ ਮਿੱਟੀ ਚਾਹੀਦੀ ਉਹ ਮਿੱਟੀ ਨਹੀਂ ਆ ਗਈ ਇੱਕ ਇੱਕ ਬੋਟ ਮਿੱਟੀ ਨਹੀਂ ਆ ਗਈ ਕੀ ਨਾ ਆਪਾਂ ਜੀ ਆਪਣਾ ਹੋਰ ਕੀ ਗੱਲ ਹੋਈ ਹੈ ਮੇਰਾ ਨਾਮ ਕਿਰਨ ਕੁਮਾਰਾ ਜੀ ਮੈਂ ਗੱਡੀ ਮੇਰੀ ਐ ਹਾਜੀ ਫਰ ਤੋਂ ਭਰ ਕੇ ਅਜਨਾਲੇ ਜਾ ਰਹੀ ਐ ਤੇ ਰਾਤ ਕੇ ਗੱਡੀ ਵਾਲੇ ਇਹਨੂੰ ਸਾਈਡ ਦਵਾਤੀ ਸ਼ਹਿਰ ਦੀ ਬਾਤੀ ਆਪਣਾ ਪਛਾਣਦੇ ਪਛਾਣਦੇ ਗੱਡੀ ਕੱਚੇ ਲਾਈ ਆ। ਕੱਚੇ ਲਾਂ ਤੋਂ ਬਾਅਦ ਗੱਡੀ ਪਲਟ ਗਈ। ਬੇ ਬੇ ਕਾਬੂ ਹੋ ਗਏ। ਕੱਚੀ ਜਗ੍ਹਾ ਸੀਗੀ। ਲੋਕਾਂ ਕੱਚੀਆਂ ਸਾਰੀਆਂ। ਇਹ ਰੋਡ ਵਾਲੇ ਕਰਦੇ ਨੇ ਪੱਕੀਆਂ। ਇਹਦੇ ਕਰਕੇ ਇਹ ਹਾਸਾ ਹੋ ਗਿਆ। ਆਜੀ ਪੁੱਟੂ ਆ ਰਿਹਾ ਕਿੱਥੇ ਜਾ ਰਿਹਾ ਸੀ? ਅਜ ਨਾਲੇ। ਇਹ ਕ੍ਰੈਸ਼ਰ ਦਾ ਮਾਲ ਸਾਰਾ? ਹਾਂ ਜੀ ਹਾਂ ਜੀ ਕ੍ਰੈਸ਼ਰ ਦਾ ਮਾਲ। ਨਹੀਂ ਜੀ ਨਹੀਂ। ਆਹੀ ਮਾਲ ਖਰੀਦ ਕੇ ਭਰ ਗਿਆ ਸੀ। ਅੱਛਾ ਖਰੀਦ ਕੇ ਰੱਖਿਆ ਸੀ ਇਹ ਨਾਲੇ ਤੇਰੇ ਜੀ। ਹਾਂ ਜੀ ਡਰਾਈਵਰ ਦਾ ਕੀ ਨਾਮ ਹੈ? ਔਰ ਡਰਾਈਵਰ ਦਾ ਨਾਮ ਸੋਨ ਲਾਲਾ ਜੀ। ਕਿੰਨਾ ਨੁਕਸਾਨ ਹੋਇਆ? ਨੁਕਸਾਨ ਭਾਜੀ ਗੱਡੀ ਦਾ ਹੈ ਕੈਵਨ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ ਇੰਜਨ ਨੂੰ ਜਾਂਦਾ ਵੀ ਹੈਗਾ ਥੋੜਾ ਇਹ ਸਾਡਾ ਪੱਥਰ ਪੱਥਰ ਤੇ ਨਹੀਂ ਖਰਾਬ ਹੋਏਗਾ ਵੀ ਨਹੀਂ ਪੱਥਰ ਨਹੀਂ ਖਰਾਬ ਹੋਣਾ ਜੀ ਪੱਥਰ ਚੱਕਾਏ ਆ ਨਾ ਇਹ ਸਾਡਾ ਡਰਾਈਵਰ ਹੈ ਠੀਕ ਹੈ ਜੀ ਇਹਦਾ ਬਚਾਅ ਹੋ ਗਿਆ ਹੁਣ ਰਾਤ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਤੇ ਲਈ ਇਹਦੇ ਲਈ ਕੁਝ ਨਹੀਂ ਇਹਦੇ ਲਈ ਵਾਸ ਹੋਣਾ ਦੂਜੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ ਜਦ ਤੱਕ ਇਹਦਾ ਕੰਮ ਹੁੰਦਾ ਜਦ ਤੱਕ ਇਹਦਾ ਕੰਮ ਹੁੰਦਾ ਉਹਦੇ ਬਾਅਦ ਇਹ ਗੱਡੀ ਤਿਆਰ ਹੋਣ ਦੀ ਦੁਆਰਾ ਇਹਨੂੰ ਦਿੱਤੀ ਜਾਏਗੀ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਈ ਹੈ ਹਾਂ ਜੀ ਹਾਂ ਜੀ ਉਹ ਹਾਈਡ ਰਾਈ ਹੈ ਰੇਨ ਆ ਗਈ ਇਹ ਗੱਡੀ ਉਹ ਏਜੰਸੀ ਛੱਡ ਕੇ ਜਾਣਾ ਹੈ ਤਾਂ ਕਦੀ ਹੋਣ ਦੂਜੀ ਗੱਡੀ ਮੰਗਾਈ ਹਾਂ ਦੂਜੀ ਗੱਡੀ ਮੰਗਾਈ ਦੂਜੀ ਗੱਡੀ ਆ ਰਹੀ ਹੈ ਖਾਲੀ ਤੋਂ ਉਹਦੇ ਜੇ ਆਪਣੇ ਚਿਲਟਾ ਵਾਗ ਦੇ ਭੇਜਦਾ ਇਹਦਾ ਸਾਰੀਆਂ ਕੱਚੀਆਂ ਰੱਖੀਆਂ ਹੋਈਆਂ ਨੇ ਕਿਤੇ ਨੂੰ ਮਿੱਟੀ ਨਹੀਂ ਪਾਈ ਹੋਈ ਮਿੱਟੀ ਆ ਜੀ ਹਾਂ ਮਿੱਟੀ ਸਾਈਡ ਦੇ ਵਿੱਚ ਘਾਟ ਤੋਂ ਘਾਟ ਪਾਈ ਪਾਈ ਬੋਟ ਮਿੱਟੀ ਚਾਹੀਦੀ ਉਹ ਮਿੱਟੀ ਨਹੀਂ ਆ ਗਈ ਇੱਕ ਇੱਕ ਬੋਟ ਮਿੱਟੀ ਨਹੀਂ ਆ ਗਈ